ਸਾਰੇ ਪਾਠਕਾਂ ਦਾ Jeevan Jach ਚੈਨਲ ਵਿੱਚ ਨਿੱਘਾ ਸਵਾਗਤ। ਅੱਜ ਦੇ ਹਾਲਾਤ ਨੂੰ ਦਰਸਾਉਂਦਾ ਹੈ ਇੱਕ ਵਾਰਤਾਲਾਪ ਲੈ ਕੇ ਤੁਹਾਡੇ ਅੱਗੇ ਰੂਬਰੂ ਹਾਂ। ਕਮਲੇ ਕਰ 'ਤੇ ਯੂ-ਟਿਊਬ ਵਾਲਿਆਂ ਨੇ। ਕੁੜੇ, ਤੈਨੂੰ ਇੰਨੀਆਂ ਗੱਲਾਂ ਦਾ ਪਤਾ ਕਿੱਥੋਂ ਲੱਗ ਜਾਂਦਾ? ਭਾਨੋ ਨੇ ਦੀਪੋ ਨੂੰ ਪੁੱਛਿਆ। ਮੁੰਡਾ ਆਪਦਾ ਪੁਰਾਣਾ ਮੋਬਾਈਲ ਦੇ ਗਿਆ, ਉਹਦੇ ਵਿੱਚ ਸਾਰੀਆਂ ਗੱਲਾਂ ਦਾ ਪਤਾ ਲੱਗਦਾ, ਦੀਪੋ ਨੇ ਦੱਸਿਆ। ਬੱਸ ਫੇਰ ਕੀ ਸੀ, ਭਾਨੋ ਕੰਮ ਕਾਰੋਂ ਵਿਹਲੀ ਹੋ ਕੇ ਦੀਪੋ ਕੋਲ ਚਲੀ ਜਾਂਦੀ। ਵੈਸੇ ਵੀ ਦੋਵੇਂ ਇੱਕ ਪਿੰਡ ਦੀਆਂ ਸਨ, ਇੱਕ ਦੂਜੀ ਨਾਲ ਮੋਹ ਕਰਦੀਆਂ, ਪੇਕੇ ਜਾਣਾ ਹੁੰਦਾ ਤਾਂ ਇਕੱਠੀਆਂ ਹੀ ਜਾਂਦੀਆਂ, ਇੱਕ ਦੂਜੀ ਦੇ ਕੰਮ ਆਉਂਦੀਆਂ। ਘਰ ਵੀ ਕੋਲ-ਕੋਲ ਸਨ। ਕਈ ਵਾਰ ਉਹਨਾਂ ਦੇ ਘਰ ਵਾਲੇ ਮਜ਼ਾਕ ਵਿੱਚ ਆਖਦੇ, ਜਦੋਂ ਧਰਮਰਾਜ ਲੈਣ ਆਇਆ ਨਾ ਤਾਂ ਆਖਣਗੀਆਂ, ਖੜ੍ਹ ਜਾ, ਮੈਂ ਨਾਲ ਦੀ ਨੂੰ ਵੀ ਸੱਦ ਲਵਾਂ। ਭਾਨੋ ਹਰ ਰੋਜ਼ ਦੀਪੋ ਕੋਲ ਚਲੀ ਜਾਂਦੀ। ਉਹਨਾਂ ਨੇ ਆਪਣੇ ਪੇਕੇ ਪਿੰਡ ਵਿਆਹ ਜਾਣਾ ਸੀ, ਇਸ ਲਈ ਮੋਬਾਈਲ 'ਤੇ ਯੂ-ਟਿਊਬ ਖੋਲ੍ਹੀ ਰੱਖਦੀਆਂ, ਜੋ ਚਾਹੁੰਦੀਆਂ ਜਾਣਕਾਰੀ ਮਿਲ ਜਾਂਦੀ। ਭਾਨੋ ਨੂੰ ਮੋਬਾਈਲ ਕਲਪ ਬ੍ਰਿਖ ਦੀ ਤਰ੍ਹਾਂ ਜਾਪਣ ਲੱਗਾ। ਇੱਕ ਦਿਨ ਉਸ ਨੇ ਸੁਣਿਆ ਕਿ 5 ਲੀਟਰ ਪਾਣੀ ਪੀਣ ਨਾਲ ਬੰਦਾ ਤੰਦਰੁਸਤ ਹੋ ਜਾਂਦਾ ਹੈ, ਅਨੇਕਾਂ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਉਸ ਦੇ ਪਤੀ ਭਾਨੇ ਨੂੰ ਵੀ 2 ਦਿਨ ਤੋਂ ਹਲਕਾ ਬੁਖਾਰ ਹੋ ਜਾਂਦਾ ਸੀ। ਬਸ ਫੇਰ ਕੀ ਸੀ, ਦੂਜੇ ਦਿਨ ਸਵੇਰੇ ਸਵੇਰੇ ਹੀ ਪਾਣੀ ਦਾ ਜੱਗ ਭਰਿਆ, ਥੋੜ੍ਹਾ ਗਰਮ ਕਰਕੇ ਪਹਿਲਾਂ ਭਾਨੇ ਨੂੰ ਉਹਦੇ ਫਾਇਦੇ ਦੱਸੇ ਤੇ ਫਿਰ ਉਸ ਨੂੰ ਪਿਆਉਣਾ ਸ਼ੁਰੂ ਕਰ ਦਿੱਤਾ। 2 ਕੁ ਗਲਾਸ ਪੀਣ ਤੋਂ ਬਾਅਦ ਭਾਨੇ ਦਾ ਚਿੱਤ ਘਾਊਂ ਮਾਊਂ ਹੋਣ ਲੱਗ ਪਿਆ। ਉਸ ਨੇ ਤਰਲਾ ਜਿਹਾ ਕਰਦਿਆਂ ਆਖਿਆ, ਬਸ ਕਰ ਭਾਨੋ, ਕੀ ਹੋ ਗਿਆ ਤੈਨੂੰ? ਕਿਉਂ ਮੇਰੀ ਜਾਨ ਲੈਣ 'ਤੇ ਤੁਲੀ ਹੋਈ ਆਂ? ਮੇਰੀ ਗੱਲ ਧਿਆਨ ਨਾਲ ਸੁਣੋ, ਬਸ 2-3 ਦਿਨਾਂ ਦੀ ਔਖ ਹੈ, ਫਿਰ ਦੇਖੀਂ ਘੋੜੇ ਵਾਂਗ ਦੜੰਗੇ ਲਾਉਂਦਾ ਫਿਰੇਂਗਾ। ਭਾਨੋ ਨੇ ਹੌਸਲਾ ਦਿੰਦਿਆਂ ਉਸ ਨੂੰ ਆਖਿਆ। ਹਾਏ ਹਾਏ, ਮੈਂ ਨਹੀਂ ਲਾਉਣੇ ਦੜੰਗੇ, ਮੈਂ ਜਿਵੇਂ ਹੈਗਾ ਠੀਕ ਆਂ। ਭਾਨੇ ਨੇ ਪਾਣੀ ਦਾ ਗਲਾਸ ਭਰ ਕੇ ਉਸ ਨੂੰ ਫੜਾਉਂਦਿਆਂ ਕਿਹਾ, ਲੈ ਔਖਾ ਸੌਖਾ ਹੋ ਕੇ ਪੀ ਲੈ, ਬਸ ਹੁਣ ਤਾਂ ਇੱਕ ਗਲਾਸ ਰਹਿ ਗਿਆ। ਭਾਨੇ ਨੇ ਬੱਚਿਆਂ ਵਾਂਗੂ ਬੁੱਲ੍ਹ ਘੁੱਟ ਲਏ ਤੇ ਹੱਥ ਦੇ ਇਸ਼ਾਰੇ ਨਾਲ ਮਨ੍ਹਾ ਕਰਨ ਲੱਗਾ। ਪਰ ਭਾਨੋ ਨੂੰ ਵੀ ਪੂਰਾ ਹਿਸਾਬ ਸੀ। ਜਿਵੇਂ ਬਿਮਾਰ ਕਟਰੂਆਂ ਨੂੰ ਕਾੜ੍ਹਾ ਪਿਆਉਣ ਲਈ ਜਬਾੜੇ ਦੱਬ ਕੇ ਮੂੰਹ ਖੋਲ੍ਹ ਲੈਂਦੀ ਸੀ, ਉਵੇਂ ਭਾਨੇ ਦਾ ਮੂੰਹ ਖੋਲ੍ਹ ਕੇ ਆਖਰੀ ਗਲਾਸ ਵੀ ਅੱਧਾ ਕੁ ਡੁੱਲ੍ਹਿਆ ਤੇ ਅੱਧਾ ਕੁ ਭਾਨੇ ਦੇ ਅੰਦਰ।
ਹੁਣ 2-1.5 ਘੰਟੇ ਬਾਅਦ ਖਾਣਾ ਕੁਛ। ਭਾਨਾ ਨਿਢਾਲ ਜਿਹਾ ਹੋਇਆ ਪਿਆ ਸੀ। ਦਬੀ ਜਿਹੀ ਆਵਾਜ਼ ਵਿੱਚ ਬੋਲਿਆ, ਮੈਨੂੰ ਲੱਗਦਾ ਹੁਣ ਸਾਰੀ ਉਮਰ ਹੀ ਨਹੀਂ ਭੁੱਖ ਲੱਗਦੀ ਮੈਨੂੰ। ਜੋ ਅੰਦਰ ਹੈ ਉਹ ਵੀ ਬਾਹਰ ਨੂੰ ਆਉਣ ਲੱਗਿਆ। ਨਾਲੇ ਮੈਂ ਹੁਣ ਇੱਕ ਹੋਰ ਨੁਸਖਾ ਸਿੱਖਿਆ ਅੱਜ। ਆਹ ਦੇਖ, ਤੇਲ ਬਣਾਇਆ, ਇਹਦੇ ਨਾਲ ਵਾਲ ਵੀ ਲੰਬੇ ਹੁੰਦੇ ਨੇ ਤੇ ਕਾਲੇ ਵੀ। ਭਾਨੋ ਨੇ ਖੁਸ਼ ਹੁੰਦਿਆਂ ਉਸ ਨੂੰ ਦੱਸਿਆ। ਮੈਂ ਨਹੀਂ ਲਵਾਉਣਾ ਤੇਲ, ਜਿਵੇਂ ਦੇ ਹੈਗੇ ਨੇ ਠੀਕ ਨੇ ਮੇਰੇ ਤਾਂ। ਤੇਰੇ ਕੌਣ ਲਾਉਂਦਾ, ਇਹ ਤਾਂ ਮੈਂ ਆਪਦੇ ਲਈ ਬਣਾਇਆ। ਸਾਰੀ ਉਮਰ ਹੋ ਗਈ ਤਰਸਦੀ ਨੂੰ ਕਿ ਮੇਰੀ ਵੀ ਲੰਬੀ ਸਾਰੀ ਗੁੱਤ ਹੋਵੇ, ਪਰ ਰੀਝ ਮਨ ਵਿੱਚ ਹੀ ਰਹਿ ਗਈ ਸੀ। ਜਿਉਂਦੇ ਰਹਿਣ ਯੂਟਿਊਬ ਵਾਲੇ, ਹੁਣ ਤਾਂ ਇਹ ਰੀਝ ਵੀ ਪੂਰੀ ਹੋ ਜੂ ਮੇਰੀ। ਪੀੜ੍ਹੀ 'ਤੇ ਬੈਠ ਕੇ ਆਪਣੇ ਸਿਰ ਵਿੱਚ ਉਂਗਲਾਂ ਦੇ ਪੋਟਿਆਂ ਨਾਲ ਤੇਲ ਲਾਉਂਦੀ ਉਸ ਨੂੰ ਖੁਸ਼ੀ ਤੇ ਬੇਚੈਨੀ ਹੋ ਰਹੀ ਸੀ। ਇੱਕ ਵਾਰ ਆਥਣੇ ਜਿਹੇ ਲਾ ਲਊਂ, ਉਸ ਨੇ ਆਪਣੇ ਆਪ ਨੂੰ ਕਿਹਾ। ਦੂਜੇ ਦਿਨ ਸਵੇਰੇ ਉੱਠਣ ਸਾਰ ਭਾਨੋ ਨੇ ਆਪਣੀ ਗੁੱਤ ਨੂੰ ਹੱਥ ਲਾ ਕੇ ਦੇਖਿਆ। ਇੱਕ ਵਾਰ ਤਾਂ ਹੌਲ ਜਿਹਾ ਪੈ ਗਿਆ। ਗੁੱਤ ਤਾਂ ਓਨੀ ਕੁ ਸੀ, ਗਿੱਠ ਕੁ ਦੀ। ਫਿਰ ਮਾੜਾ ਜਿਹਾ ਸਵਾਖਲਾ ਹੋਣ 'ਤੇ ਉਹ ਦੀਪੋ ਦੇ ਘਰ ਚਲੀ ਗਈ। ਉਸ ਦੇ ਵਾਲ ਵੇਖੇ, ਉਸ ਦੇ ਵੀ ਓਨੇ ਕੁ ਸਨ। ਘਰ ਕੰਮਕਾਰ ਕਰਨ ਵਾਲੇ ਪਏ ਸਨ, ਇਸ ਲਈ ਉਹ ਜਲਦੀ ਘਰ ਵਾਪਸ ਆ ਗਈ। ਪਰ ਉਸ ਦਾ ਹੌਸਲਾ ਜਿਹਾ ਡਿੱਗ ਗਿਆ। ਅੱਜ ਜਦੋਂ ਉਹ ਭਾਨੇ ਕੋਲ ਪਾਣੀ ਲੈ ਕੇ ਆਈ ਤਾਂ ਉਸ ਦੀ ਚਾਲ ਕੁਝ ਮੱਠੀ ਜਿਹੀ ਸੀ। ਅੱਜ ਜਮਦੂਤ ਦੀ ਚਾਲ ਨੂੰ ਕੀ ਹੋ ਗਿਆ? ਭਾਨਾ ਹੱਸ ਕੇ ਕਹਿਣ ਲੱਗਾ, ਮੈਨੂੰ ਜਮਦੂਤ ਕਿਹਾ? ਤੇ ਹੋਰ ਕੀ, ਬਸ ਸਿੰਗ ਹੀ ਨਹੀਂ ਹੈਗੇ ਤੇਰੇ, ਮੇਰੀ ਜਾਨ ਦੇ ਪਿੱਛੇ ਤਾਂ ਪਈ ਹੋਈ ਐ। ਤੇਰੇ ਭਲੇ ਲਈ ਕਰਦੀ ਆਂ ਜੋ ਕੁਛ ਕਰਦੀ ਆਂ। ਅੱਜ ਮੈਂ ਧੱਕਾ ਨਹੀਂ ਕਰਦੀ, ਅੱਜ ਆਪੇ ਪੀ ਲੈਣਾ ਅੱਧਾ ਅੱਧਾ ਗਲਾਸ ਕਰਕੇ। ਪਾਣੀ ਦਾ ਜੱਗ ਤੇ ਗਲਾਸ ਰੱਖ ਕੇ ਭਾਨੋ ਫੇਰ ਦੀਪੋ ਵੱਲ ਚਲੀ ਗਈ। ਹੈਂ ਕੁੜੇ ਦੀਪੋ, ਉਹ ਤਾਂ ਕੰਜਰ ਕਹਿੰਦਾ ਤੀ ਰਾਤੋਂ ਰਾਤ ਵਾਲ ਲੰਬੇ ਹੋ ਜਾਣਗੇ। ਇੰਨੇ ਲੰਬੇ ਲੰਬੇ ਵਾਲਾਂ ਵਾਲੀ ਕੁੜੀ ਦੀ ਫੋਟੋ ਲਾ ਰੱਖੀ ਤੀ, ਇਹ ਤਾਂ ਕੁਛ ਨਹੀਂ ਫਰਕ ਪਿਆ। ਆਹ ਨਾਲ ਦੇ ਗੁਆਂਢੀਆਂ ਦੀ ਕੁੜੀ ਤਾਂ ਕਹਿੰਦੀ ਹੁੰਦੀ ਐ, ਅੱਧੀਆਂ ਤੋਂ ਵੱਧ ਗੱਲਾਂ ਗੱਪ ਹੁੰਦੀਆਂ ਨੇ ਇਹਨਾਂ ਦੀਆਂ। ਦੀਪੋ ਨੇ ਕਿਹਾ, ਤੇ ਫਿਰ ਹੁਣ? ਘਰ ਦੇ ਸਾਰੇ ਕੰਮ ਰਹਿ ਜਾਂਦੇ ਨੇ, ਖਾਣ ਪਕਾਉਣ ਤੋਂ ਬਿਨਾਂ ਕੁਛ ਨਹੀਂ ਬਣਦਾ। ਮੈਂ ਤਾਂ ਘਰਦਿਆਂ ਤੋਂ ਚੋਰੀਓਂ ਰੰਗ ਗੋਰਾ ਕਰਨ ਵਾਲੀਆਂ ਕਰੀਮਾਂ ਵੀ ਮੰਗਵਾ ਲਈਆਂ, ਪਰ ਭੋਰਾ ਫਰਕ ਨਹੀਂ ਪਿਆ। ਜਿਹੜੇ 500-700 ਜੋੜ ਰੱਖਿਆ ਸੀ, ਸਾਰਾ ਖਰਾਬ ਕਰ ਲਿਆ। ਆਪਾਂ ਐਂ ਕਰਦੇ ਹਾਂ, ਜਿਹੜਾ ਸਮਾਨ ਆਪਣੇ ਘਰੇ ਹੁੰਦਾ ਉਹਨੂੰ ਵਰਤ ਕੇ ਦੇਖ ਲੈਂਦੇ ਹਾਂ। ਮੈਂ ਤਾਂ ਐਵੇਂ ਬੌਲੀ ਹੋ ਕੇ ਪੈਸੇ ਖਰਚ ਬੈਠੀ। ਤੇ ਹੋਰ ਕੀ, ਰੰਗ ਸਾਫ਼ ਕਰਨ ਨੂੰ ਕਿੰਨਾ ਕੁਛ ਦੱਸਦੇ ਨੇ, ਟਮਾਟਰ, ਆਲੂ, ਨਿੰਬੂ, ਦੁੱਧ, ਬੇਸਣ, ਆਪਣੇ ਘਰੇ ਤਾਂ ਹੁੰਦੇ ਨੇ ਇਹ ਸਭ। 11 ਕੁ ਵਜੇ ਸਾਡੇ ਘਰੇ ਆ ਜੀਂ।
ਮੇਰੇ ਕੋਲ ਸਾਰਾ ਸਮਾਨ ਪਿਆ।" ਭਾਨੋ ਨੇ ਉਸ ਨੂੰ ਪੱਕਾ ਕੀਤਾ ਤੇ ਆਪਣੇ ਘਰ ਵਾਪਸ ਪਰਤ ਆਈ। 11 ਕੁ ਵਜੇ ਦੀਪੋ ਆ ਗਈ। ਦੋਵੇਂ ਰਸੋਈ ਵਿੱਚ ਚਲੀਆਂ ਗਈਆਂ। ਜਿਉਂ ਹੀ ਟਮਾਟਰ ਅੱਧਾ-ਅੱਧਾ ਲੈ ਕੇ ਮੂੰਹ 'ਤੇ ਘਸਾਉਣ ਲੱਗੀਆਂ, ਦੋਵਾਂ ਦੇ ਮੂੰਹ ਲਾਲ ਹੋ ਗਏ। ਜਲਨ ਹੋਣ ਲੱਗੀ। ਪਾਣੀ ਨੂੰ ਭੱਜੀਆਂ, ਮੂੰਹ ਧੋਤੇ, ਪਰ ਜਲਨ ਤਾਂ ਹਟਣ ਦਾ ਨਾਂ ਨਾ ਲਵੇ। ਟਮਾਟਰ ਨਾਲ ਇੰਨੀ ਜਲਨ! ਭਾਨੋ ਨੇ ਮੱਥੇ 'ਤੇ ਹੱਥ ਮਾਰਿਆ ਤੇ ਦੱਸਿਆ ਕਿ ਇਸੇ ਚਾਕੂ ਨਾਲ ਤਾਂ ਉਸ ਨੇ ਮਿਰਚਾਂ ਕੱਟੀਆਂ ਸਨ, ਜਿਹੜੇ ਨਾਲ ਟਮਾਟਰ ਕੱਟਿਆ। ਦੋਵਾਂ ਦੀਆਂ ਅੱਖਾਂ ਲਾਲ ਹੋ ਗਈਆਂ। ਦੀਪੋ ਭਾਨੋ ਨੂੰ ਗਾਲ੍ਹਾਂ ਕੱਢੇ, "ਤੂੰ ਅੰਨ੍ਹੀ ਤੀ, ਮਿਰਚਾਂ ਵਾਲਾ ਚਾਕੂ ਧੋ ਕੇ ਨਹੀਂ ਰੱਖਿਆ?" "ਨੀ ਚੁੱਪ ਕਰ, ਹੌਲੀ ਬੋਲ," ਭਾਨੋ ਨੇ ਕਚੀਚੀ ਜਿਹੀ ਵੱਟੀ। "ਬੂ ਨੀ, ਤੇਰਾ ਤਾਂ ਮੂੰਹ ਲਾਲ ਹੋਇਆ ਪਿਆ," ਦੀਪੋ ਨੇ ਕਿਹਾ। "ਤੇਰਾ ਵੀ ਤਾਂ। ਕੁੜੇ, ਇਹ ਕੀ ਕਰ ਲਿਆ ਆਪਾਂ? ਮੈਨੂੰ ਤਾਂ ਘਰੋਂ ਵੀ ਗਾਲ੍ਹਾਂ ਪੈਣਗੀਆਂ। ਆਹ ਲਾ ਲੈ, ਠੀਕ ਹੋ ਜੂ," ਭਾਨੋ ਨੇ ਦੁੱਧ ਤੋਂ ਮਲਾਈ ਲਾਹ ਕੇ ਫੜਾਉਂਦਿਆਂ ਕਿਹਾ। ਥੋੜ੍ਹੀ ਦੇਰ ਬਾਅਦ ਜਲਨ ਤਾਂ ਘਟ ਗਈ, ਪਰ ਜਿੱਥੇ-ਜਿੱਥੇ ਟਮਾਟਰ ਰਗੜਿਆ ਸੀ, ਉੱਥੇ ਲਾਲੀ ਰਹਿ ਗਈ। "ਅੱਜ ਆਪਾਂ ਨੂੰ ਵੀ ਸਕੂਟਰੀ ਚਲਾਉਣ ਵਾਲੀਆਂ ਕੁੜੀਆਂ ਵਾਂਗ ਮੂੰਹ ਵਲੇਟਣੇ ਪੈਣਗੇ। ਮੈਂ ਤਾਂ ਭੈਣੇ ਜਾਂਦੀ ਆਂ ਘਰੇ।" ਭਾਨੋ ਵੀ ਮੂੰਹ 'ਤੇ ਪੱਲਾ ਜਿਹਾ ਲੈ ਕੇ ਮੰਜੇ 'ਤੇ ਜਾ ਬੈਠੀ। ਸੋਚਣ ਲੱਗੀ, ਮੈਂ ਤੇ ਦੀਪੋ ਸੱਚੀਂ ਕਮਲੀਆਂ ਹੋ ਜਾਂਦੀਆਂ ਕਦੇ-ਕਦੇ। ਬੈਠੀਆਂ ਬਿਠਾਈਆਂ ਨੇ ਕੀ ਪੰਗਾ ਛੇੜ ਲਿਆ। ਇਹ ਨਹੀਂ ਪਤਾ ਹੁਣ ਡਾਕਟਰ ਤੋਂ ਦਵਾਈ ਲੈ ਕੇ ਹੀ ਠੀਕ ਹੋਵੇ। ਬਾਹਰੋਂ ਭਾਨੇ ਦੀ ਆਵਾਜ਼ ਆਈ। ਨਾਲ ਹੀ ਦੀਪੋ ਦੇ ਘਰ ਵਾਲਾ ਸੀ। ਭਾਨੋ ਨੇ ਪਿੱਠ ਕਰ ਲਈ। "ਭਾਨਿਆ, ਸਾਡੇ ਆਲੇ ਚੰਦ 'ਤੇ ਤਾਂ ਦਾਗ ਪੈ ਗਿਆ ਅੱਜ।" ਭਾਨੇ ਨੂੰ ਤਾਂ ਸਮਝ ਨਾ ਲੱਗੀ, ਪਰ ਭਾਨੋ ਦਾ ਮੱਥਾ ਠਣਕਿਆ ਕਿ ਦੀਪੋ ਨੇ ਦੱਸ ਦਿੱਤਾ ਹੋਊ ਇਹਨੂੰ। "ਸੱਚ ਭਾਨੋ, ਗੁੱਡੀ ਤੇ ਪ੍ਰਾਹੁਣਾ ਆਉਣ ਵਾਲੇ ਨੇ, ਫੋਨ ਆਇਆ ਤਾ ਉਹਨਾਂ ਦਾ," ਭਾਨੇ ਨੇ ਜੁੱਤੀ ਝਾੜਦਿਆਂ ਕਿਹਾ। ਭਾਨੋ ਤਾਂ ਉੱਠ ਕੇ ਫਟਾਫਟ ਅੰਦਰ ਚਲੀ ਗਈ। ਜਿਹੜੀ ਧੀ ਦੇ ਆਉਣ 'ਤੇ ਉਸ ਦਾ ਚਾਅ ਨਹੀਂ ਸੀ ਚੁੱਕਿਆ ਜਾਂਦਾ, ਉਸ ਦੇ ਮੂੰਹੋਂ ਨਿਕਲਿਆ, "ਲੈ, ਅੱਜ ਹੀ ਆਉਣਾ ਤਾਂ ਗੁੱਡੀ ਨੇ ਵੀ। ਜਮਾਈ ਕੀ ਕਹੂ, ਇਹ ਤਾਂ ਦੱਸ ਦੇਣਗੇ ਸਾਰਾ ਕੁਝ।" ਦੀਪੋ ਦੇ ਵੀ ਕੁਛ ਨਹੀਂ ਪਚਦਾ। ਉਹ ਸੋਚ ਹੀ ਰਹੀ ਸੀ ਕਿ ਮੋਟਰਸਾਈਕਲ ਵਿਹੜੇ ਆ ਵੜਿਆ। ਭਾਨੋ ਨੂੰ ਸਮਝ ਨਾ ਲੱਗੇ ਕਿ ਉਹ ਕਰੇ ਤਾਂ ਕਰੇ ਕੀ। ਫਿਰ ਉਸਨੇ ਮੱਥੇ ਤੱਕ ਮਲਮਲ ਦਾ ਦੁਪੱਟਾ ਲੈ ਕੇ ਨੱਕ ਮੂੰਹ ਢੱਕ ਕੇ ਬਾਹਰ ਆ ਕੇ ਧੀ ਜਵਾਈ ਨੂੰ ਮਿਲੀ। "ਮਾਂ, ਕੀ ਹੋਇਆ? ਮੂੰਹ ਢੱਕਿਆ?" ਗੁੱਡੀ ਨੇ ਆਉਂਦਿਆਂ ਹੀ ਪੁੱਛਿਆ। "ਜਾੜ੍ਹ ਦੁਖਦੀ ਆ ਪੁੱਤ," ਭਾਨੋ ਨੇ ਕਿਹਾ। ਭਾਨਾ ਤੇ ਧਰਮਾ ਦੋਵੇਂ ਤਾੜੀ ਮਾਰ ਕੇ ਹੱਸ ਪਏ।
ਹੁਣ ਇਹ ਕੰਜਰ ਨੇ ਧਰੀ ਟਕੀ ਛੱਡਦੇ। ਇਹ ਨਹੀਂ ਸੋਚਦੇ ਕਿ ਜਮਾਈ ਭਾਈ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਭਾਨੋ ਬੁੜਬੁੜਾਈ ਤੇ ਉਸ ਦੇ ਮੂੰਹੋਂ ਦੋਵਾਂ ਨੂੰ ਗਾਲ੍ਹ ਨਿਕਲੀ। ਤੁਸੀਂ ਪੁੱਤ ਕਿਵੇਂ ਆਏ ਬਿਨਾਂ ਖ਼ਬਰ ਕੀਤੇ ਹੀ? ਭਾਨੋ ਨੇ ਗੁੱਡੀ ਨੂੰ ਪੁੱਛਿਆ। ਮੇਰੀ ਗਰਦਨ ਤੇ ਬਾਂਹ ਵਿੱਚ ਦਰਦ ਹੁੰਦਾ ਸੀ, ਦਵਾਈ ਲੈਣ ਆਏ ਸੀ ਸ਼ਹਿਰੋਂ। ਸੋਚਿਆ ਕਿਹੜਾ ਰੋਜ਼-ਰੋਜ਼ ਨਿਕਲਿਆ ਜਾਂਦਾ, ਚਲੋ ਮਿਲ ਹੀ ਚੱਲਦੇ ਆਂ। ਕਿਉਂ ਹੁੰਦਾ ਦਰਦ? ਮੈਨੂੰ ਸਰਵਾਈਕਲ ਹੈ ਮਾਂ, ਤੈਨੂੰ ਪਤਾ ਤਾਂ ਹੈ। ਭਾਨੋ ਚਾਹ ਬਣਾਉਣ ਲੱਗੀ। ਬਾਹਰੋਂ ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਤੇ ਉਹ ਸ਼ਰਮ ਨਾਲ ਮਰੀ ਜਾ ਰਹੀ ਸੀ। ਉਸ ਨੂੰ ਦੀਪੋ 'ਤੇ ਗੁੱਸਾ ਆ ਰਿਹਾ ਸੀ। ਦੀਪੋ ਨੂੰ ਸਬਕ ਸਿਖਾਉਣ ਦੀ ਸਕੀਮ ਸੁੱਝੀ। ਉਸਨੇ ਗੁੱਡੀ ਨੂੰ ਕਿਹਾ, ਤੇਰੀ ਮਾਸੀ ਨੂੰ ਹਾਕ ਮਾਰ ਲੈ, ਕੱਲੀ ਐ ਘਰੇ, ਉਹ ਵੀ ਪੀ ਲੂ ਚਾਹ ਆ ਕੇ। ਕਾਕੇ ਨੂੰ ਵੀ ਆਖ ਅੰਦਰ ਬੈਠਕ 'ਚ ਬੈਠ ਜਾਣਗੇ। ਗੁੱਡੀ ਥੋੜ੍ਹੀ ਦੇਰ ਬਾਅਦ ਵਾਪਸ ਆਈ। ਉਸਨੇ ਬਾਹਰੋਂ ਹੀ ਆਵਾਜ਼ ਮਾਰੀ, ਮਾਸੀ ਤਾਂ ਮਾਂ ਮੂੰਹ ਸਿਰ ਲਪੇਟ ਕੇ ਸਫਾਈਆਂ ਕਰਨ ਲੱਗੀ ਹੋਈ ਐ। ਤੈਨੂੰ ਦੇਖ ਕੇ ਲੱਗ ਗਈ ਹੋਣੀ ਐ, ਧਰਮੇ ਨੇ ਆਖਿਆ। ਸਾਰੇ ਫੇਰ ਹੱਸ ਪਏ। ਅੰਦਰ ਭਾਨੋ ਕਚੀਚੀਆਂ ਵੱਟੀ ਜਾਵੇ। ਗੁੱਡੀ ਨੇ ਮਾਂ ਨੂੰ ਆਖਿਆ, ਬਾਹਰੋਂ ਨਿੰਮ ਹੇਠ ਬੈਠ ਕੇ ਹੀ ਚਾਹ ਪੀਣਗੇ ਸਾਰੇ। ਮੰਜਿਆਂ ਵਿਚਕਾਰ ਛੋਟਾ ਮੇਜ਼ ਰੱਖਿਆ, ਕੌਲੀਆਂ ਵਿੱਚ ਪੰਜੀਰੀ ਪਾ ਕੇ ਨਾਲ ਚਾਹ ਵਾਲੀ ਟਰੇ ਗੁੱਡੀ ਨੂੰ ਫੜਾਉਂਦਿਆਂ ਆਖਿਆ, ਜਾ ਪੁੱਤ, ਤੂੰ ਹੀ ਫੜਾ ਆ ਚਾਹ। ਗੁੱਡੀ ਚਾਹ ਫੜਾਉਣ ਗਈ ਤਾਂ ਧਰਮਾ ਆਖਣ ਲੱਗਿਆ, ਤੇਰੀ ਮਾਂ ਨੂੰ ਵੀ ਬੁਲਾ ਲੈ, ਉਹ ਵੀ ਇੱਥੇ ਆ ਕੇ ਪੀ ਲੂ, ਮਾਂ ਦੀ ਤਾਂ ਜਾੜ ਦੁਖਦੀ ਐ। ਭਾਨ ਕੁਰੇ, ਆ ਜਾ ਬਾਹਰ, ਆਪਣੀ ਗੁੱਡੀ ਵੀ ਥੋੜ੍ਹੀ ਜਿਹੀ ਯੂਟਿਊਬ ਨੇ ਹੀ ਬਿਮਾਰ ਕੀਤੀ ਐ, ਭਾਨੇ ਨੇ ਆਵਾਜ਼ ਮਾਰਦਿਆਂ ਆਖਿਆ ਤੇ ਉਹ ਬਾਹਰ ਆ ਗਈ। ਜਵਾਈ ਨੇ ਦੱਸਿਆ, ਯੂਟਿਊਬ 'ਤੇ ਦੇਖ ਕੇ ਸਰਵਾਈਕਲ ਦੀ ਐਕਸਰਸਾਈਜ਼ ਕਰਨ ਲੱਗੀ, ਛੇਤੀ ਠੀਕ ਹੋਣ ਲਈ। ਵੱਧ ਜ਼ੋਰ ਲਾ ਬੈਠੀ, ਦਰਦ ਵੱਧ ਗਿਆ। ਡਾਕਟਰ ਨੇ ਸਾਰੇ ਟੈਸਟ ਤੇ ਐਕਸਰੇ ਕਰਵਾਇਆ, ਕਹਿੰਦਾ ਨਾੜਾਂ 'ਤੇ ਵੱਧ ਦਾਬ ਪਈ ਹੋਈ ਹੈ। ਹੋਰ ਹੁਣ 4000 ਲਾ ਕੇ ਆਏ ਆਂ। ਗੁੱਡੀ ਨੇ ਢਿੱਲਾ ਜਿਹਾ ਮੂੰਹ ਬਣਾ ਕੇ ਆਖਿਆ, ਤੇਰੀ ਮਾਂ ਤੇ ਮਾਸੀ ਵੀ ਡਾਕਟਰਨੀਆਂ ਬਣੀਆਂ ਫਿਰਦੀਆਂ ਨੇ। ਆਈਂ ਬਈ, ਆਪਦੀ ਲੰਮੀ ਗੁੱਤ ਤੇ ਗੋਰਾ ਰੰਗ ਵੀ ਦਿਖਾ ਦੇ ਗੁੱਡੀ ਨੂੰ। ਤੇ ਉਹ ਫੇਰ ਹੱਸ ਪਏ। ਭਾਨਿਆ, ਤੈਨੂੰ ਯਾਦ ਐ, ਇਹ ਸਾਰੀ ਉਮਰ ਆਪਦੇ ਕਣਕ ਵੰਨੇ ਰੰਗ ਕਰਕੇ ਇੱਕੋ ਬੋਲੀ ਤੇ ਨੱਚਦੀਆਂ ਸੀ ਗਿੱਧੇ ਵਿੱਚ। ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਪਰ ਹੁਣ ਪਤਾ ਨਹੀਂ ਕਿਉਂ ਅਕਲ ਨੂੰ ਪਿੱਛੇ ਕਰਤਾ। ਧਰਮਾ ਬੋਲਿਆ, ਬੱਸ ਕਰੋ ਜੀ, ਹੁਣ ਮਾਂ ਨੂੰ ਹੋਰ ਤੰਗ ਨਾ ਕਰੋ। ਜਵਾਈ ਨੇ ਭਾਨੋ ਦਾ ਪੱਖ ਲੈਂਦਿਆਂ ਆਖਿਆ, ਕੋਈ ਨਾ ਪੁੱਤ, ਕਰ ਲੈਣ ਦੇ ਟਿੱਚਰਾਂ ਇਹਨਾਂ ਨੂੰ।
ਉਸ ਨੇ ਹਾਰ ਮੰਨਦਿਆਂ ਆਖਿਆ, ਪਰ ਇੱਕ ਗੱਲ ਤਾਂ ਹੈ, ਭਾਨੋ ਤੇ ਦੀਪੋ ਨੂੰ ਟਾਈਮ ਦਾ ਨਹੀਂ ਕਦੇ ਪਤਾ ਲੱਗਿਆ। ਜਿਹੜਾ ਕੰਮ ਬਿਨਾਂ ਸਰਦਾ ਨਹੀਂ ਤਾਂ ਉਹੀ ਕਰਿਆ ਇਹਨਾਂ ਨੇ। 15 ਦਿਨ ਹੋ ਗਏ ਮੈਨੂੰ ਦੇਖਦਿਆਂ ਨੂੰ। ਪਰਸੋਂ ਮੇਰੀ ਸਹੇਲੀ ਦਾ ਫੋਨ ਆਇਆ ਸੀ, ਕਹਿੰਦੀ ਉਹਦੀ ਸੱਸ ਨੇ ਯੂਟਿਊਬ 'ਤੇ ਸਬਜ਼ੀ ਬਣਾਉਂਦੇ ਦੇਖ ਲਿਆ ਕਿਸੇ ਨੂੰ। ਮੇਰੀ ਸਹੇਲੀ ਨੇ ਉਵੇਂ ਸਬਜ਼ੀ ਬਣਾਈ ਜਿਵੇਂ ਆਪਾਂ ਆਮ ਬਣਾਉਂਦੇ ਹਾਂ। ਸੱਸ ਕਹੇ, ਤੂੰ ਸਬਜ਼ੀ ਯੂਟਿਊਬ ਵਾਲਿਆਂ ਵਾਂਗੂ ਕਿਉਂ ਨਹੀਂ ਬਣਾਈ? ਅਖੇ ਮੈਂ ਨਹੀਂ ਰੋਟੀ ਖਾਣੀ। ਘਰ ਵਾਲਾ ਕਹੇ, ਜਿਵੇਂ ਮੇਰੀ ਮਾਂ ਆਖਦੀ ਹੈ ਤੂੰ ਉਵੇਂ ਕਰ ਲੈ, ਮੇਰੀ ਮਾਂ ਦਾ ਕਿਹਾ ਪੱਥਰ 'ਤੇ ਲਕੀਰ ਹੈ। ਉਹਨਾਂ ਦੇ ਘਰੇ ਪੂਰਾ ਕਲੇਸ਼ ਪੈ ਗਿਆ। ਇਹ ਤਾਂ ਮਾੜੀ ਗੱਲ ਐ, ਐਂ ਤਾਂ ਨੂੰਹ ਧੀ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਗੱਲ ਹੋਈ ਨਾ। ਧਰਮਾ ਬੋਲਿਆ, ਮੈਨੂੰ ਲੱਗਦਾ ਅੱਧੀ ਦੁਨੀਆ ਆਪਦਾ ਟਾਈਮ ਖਰਾਬ ਕਰਦੀ ਐ, ਕਮਲੇ ਹੋਏ ਪਏ ਐ ਲੋਕ, ਆਪਦਾ ਦਿਮਾਗ ਨਹੀਂ ਵਰਤਦੇ। ਭਾਨੇ ਦਾ ਜਵਾਈ ਬੋਲਿਆ, ਗੱਲ ਤਾਂ ਸੱਚੀ ਐ ਭਾਈ, ਅਸੀਂ ਤਾਂ ਸੱਚੀ ਕਮਲੀਆਂ ਹੋ ਗਈਆਂ। ਦੀਪੋ ਵਿਹੜੇ ਵੜਦਿਆਂ ਬੋਲੀ। ਸ਼ੁਕਰੀਆ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਅੱਜ ਦਾ ਵਾਰਤਾਲਾਪ ਵਧੀਆ ਲੱਗਿਆ ਹੋਵੇਗਾ। ਮੈਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਤੁਸੀਂ ਵੀ ਅਜੋਕੇ ਹਾਲਾਤ 'ਤੇ ਆਪਣੇ ਵਿਚਾਰ ਦੱਸਣ ਵਿੱਚ ਗੁਰੇਜ਼ ਨਾ ਕਰਨਾ। ਸ਼ੁਕਰੀਆ ਜੀ।